ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ ਆਪਣਾ, ਜਦੋਂ ਆਪਾਂ ਕਿਸੇ ਵੀ ਵੀਰ ਭਰਾ ਨੇ ਜਾਂ ਆਪਣੇ ਕਿਸਾਨ ਫਾਰਮਰ ਨੇ ਕਿਸੇ ਨੇ ਵੀ ਕੋਈ ਨਵਾਂ ਪਸ਼ੂ ਮੁੱਲ ਲੈਣਾ ਵਾ, ਠੀਕ ਆ ਜੀ, ਜਿਵੇਂ ਗਾਂ ਲੈਣੀ ਆ ਮੁੱਲ ਚੰਗੇ ਦੁੱਧ ਵਾਲੀ, ਠੀਕ ਆ। ਸੋ ਉਸ ਪਸ਼ੂ ਨੂੰ ਮੁੱਲ ਲੈਣ ਵਾਸਤੇ ਆਪਾਂ ਕਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ, ਵੀ ਪਸ਼ੂ ਦਾ ਆਪਾਂ ਕੀ ਦੇਖਣਾ ਵਾ ਜਿਸ ਦੇ ਨਾਲ ਆਪਣੇ ਨਾਲ ਕੋਈ ਧੋਖਾ ਧੜੀ ਜਾਂ ਠੱਗੀ ਨਾ ਹੋ ਸਕੇ, ਠੀਕ ਆ ਜੀ। ਸੋ ਉਹ ਕੀ ਖਾਸ ਗੱਲਾਂ ਹੋਣਗੀਆਂ, ਉਹ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀਆਂ ਕਰਾਂਗੇ, ਠੀਕ ਹੈ ਜੀ। ਸੋ ਇੱਕ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਸੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜੀ ਇੱਕ ਐਗਜ਼ਾਮਪਲ ਦੱਸਦਾ ਵਾਂ, ਜੋ ਕਿ ਇੱਕ ਬਿਲਕੁਲ ਸੱਚੀ ਤੇ ਸੱਚਾਈ ਵਾਲੀ ਐਗਜ਼ਾਮਪਲ ਆ। ਸੋ ਹੋਇਆ ਕਿ ਆਪਣੇ ਨਾ ਜੰਮੂ ਕਸ਼ਮੀਰ ਵਾਲ ਦੀ ਗੱਲ ਆ ਵੀ ਆਪਣੇ ਪੰਜਾਬ 'ਚ ਪਸ਼ੂ ਖਰੀਦਣ ਆਏ ਸੀਗੇ ਬੰਦੇ। ਸੋ ਉਹਨਾਂ ਨਾਲ ਠੱਗੀ ਹੋਈ ਬਹੁਤ ਵੱਡੇ ਪੱਧਰ ਤੇ, ਠੀਕ ਹੈ ਜੀ। ਸੋ ਠੱਗੀ ਕੀ ਹੋਈ, ਉਹਨਾਂ ਨੇ ਕੀ ਕੀਤਾ ਜੀ, ਰਿਪੀਟਰ ਗਾਂ ਸੀਗੀ ਆਪਣੇ ਤੇ ਉਹਨਾਂ ਨੂੰ ਸੱਜਰ ਸੂਈ ਕਹਿ ਕੇ ਵੇਚਤੀ ਉਹਨਾਂ ਨੇ, ਠੀਕ ਆ। ਗਾਂ ਉਹਨਾਂ ਨੂੰ ਲੱਖ ਡੇਢ ਲੱਖ ਦੀ ਵੇਚਤੀ। ਉੱਥੇ ਇਹਨਾਂ ਨੇ ਦੁੱਧ ਦੀ ਚਵਾਈ ਵੀ ਕੀਤੀ ਸੀਗੀ, ਠੀਕ ਆ ਜੀ। ਪੱਚੀ ਤੋਂ ਪਲੱਸ ਦੁੱਧ ਮਿਲਕ ਨਿਕਲਿਆ ਇੱਥੇ ਆਪਣੇ ਉਹਨਾਂ ਦੇ ਪੰਜਾਬ ਵਿੱਚ। ਬਟ ਜਦੋਂ ਉਹ ਗਾਂ ਉੱਥੇ ਲੈ ਕੇ ਗਏ ਤਾਂ ਸਿਰਫ ਗਾਂ ਦਾ ਦੁੱਧ ਪੰਜ ਤੋਂ ਸੱਤ ਲੀਟਰ ਹੀ ਰਹਿ ਗਿਆ ਸੀਗਾ, ਠੀਕ ਆ। ਸੋ ਤੁਸੀਂ ਦੇਖ ਸਕਦੇ ਆ ਵੀ ਕਿੱਡੇ ਵੱਡੇ ਪੱਧਰ ਤੇ ਠੱਗੀ ਉਹਨਾਂ ਨਾਲ ਹੋਈ। ਉਹ ਹੋਈ ਦਾ ਕਾਰਨ ਕੀ ਆ ਵੀ ਇੱਕ ਤਾਂ ਗਾਂ ਦੇ ਲੇਵੇ ਵਿੱਚ ਇੰਜੈਕਸ਼ਨ ਲੱਗਦੇ ਹੁੰਦੇ ਆ, ਠੀਕ ਹੈ ਜੀ, ਜਿਸ ਦੇ ਨਾਲ ਗਾਂ ਜਿਹੜਾ ਹੁੰਦਾ ਵੀ ਕੋ ਕੋਈ ਵੀ ਗਾਂ ਹੋਵੇ ਆਪਣੀ, ਜਿੰਨਾ ਮਰਜ਼ੀ ਟਾਈਮ ਸੂਈ ਨੂੰ ਹੋਵੇ, ਉਸ ਦੇ ਨਾਲ ਉਹ ਦੁੱਧ ਕੇਰਾਂ ਬਹੁਤ ਜ਼ਿਆਦਾ ਵਧਾ ਜਾਂਦੀ ਆ, ਠੀਕ ਆ। ਲੇਵਾ ਵੀ ਇਸ ਪ੍ਰਕਾਰ ਬਣ ਜਾਂਦਾ ਕਿ ਜਿਸ ਤਰ੍ਹਾਂ ਗਾਂ ਸੱਜਰ ਸੂਈ ਹੀ ਲੱਗਦੀ ਆ। ਸੋ ਤੁਹਾਨੂੰ ਮੈਂ ਫੋਟੋਆਂ ਵੀ ਸ਼ੇਅਰ ਕਰ ਦੂੰਗਾ ਵੀ ਉਸ ਉਹ ਜਿਹੜੇ ਗਾਂ ਨਾਲ ਕੀ ਹੋਇਆ, ਉਸ ਵਿੱਚ ਤੁਸੀਂ ਦੇਖ ਵੀ ਸਕੋਗੇ ਵੀ ਇੰਜੈਕਸ਼ਨ ਦੇ ਨਿਸ਼ਾਨ ਬਿਲਕੁਲ ਪ੍ਰੋਪਰ ਦਿਸਣਗੇ, ਠੀਕ ਆ ਜੀ। ਸੋ ਇਸ ਗੱਲ ਤੋਂ ਤੁਸੀਂ ਬਚਣਾ ਵਾ, ਖਾਸ ਧਿਆਨ ਰੱਖਣਾ ਵਾ। ਜੇ ਕਿਸੇ ਕਿਸੇ ਵੀ ਪ੍ਰਕਾਰ ਦਾ ਪਸ਼ੂ ਲੈਣਾ ਮੁੱਲ, ਸੋ ਆਪਣੇ ਨੇੜੇ ਦੇ ਏਰੀਏ ਤੋਂ ਹੀ ਲਿਆ ਕਰੋ, ਜਿੱਥੇ ਆਪਣੀ ਜਾਣ ਪਛਾਣ ਹੋਵੇ ਜਾਂ ਪਤਾ ਹੋਵੇ ਬਸ ਕਿ ਇਹ ਬਾਈ ਜਾਂ ਠੱਗੀ ਨਹੀਂ ਵੱਜ ਸਕਦੀ ਆਪਣਾ, ਠੀਕ ਆ। ਸੋ ਦੂਜੀ ਗੱਲ, ਇੱਕ ਕੋਈ ਵੀ ਜੇ ਕੋਈ ਵੀਰ ਭਰਾ ਪਸ਼ੂ ਵੇਚਦਾ ਵਾ, ਉਹ ਸਿਰਫ ਉਹੀ ਪਸ਼ੂ ਵੇਚੂਗਾ ਜਿਸ ਵਿੱਚ ਕੋਈ ਨਾ ਕੋਈ ਖਾਮੀ ਹੋਊਗੀ, ਨਹੀਂ ਉਹ ਪਸ਼ੂ ਨਹੀਂ ਵੇਚਦਾ। ਜਾਂ ਉਹ ਬੰਦਾ ਪਸ਼ੂ ਵੇਚੂਗਾ ਜਿਸ ਦਾ ਪਸ਼ੂ ਦਾ ਅੰਕੜਾ ਪੂਰਾ ਹੋ ਚੁੱਕਿਆ ਵਾ। ਮੰਨ ਕੇ ਚਲੋ ਉਸਨੇ ਪੰਜਾਹ ਤੋਂ ਸੱਠ ਆਪਣੇ ਫਾਰਮ ਵਿੱਚ ਪਸ਼ੂ ਰੱਖਣੇ, ਜਦੋਂ ਸੱਠ ਪੂਰੇ ਹੋ ਗਏ, ਉਸ ਤੋਂ ਉੱਪਰ ਜਿੰਨੇ ਪਸ਼ੂ ਪਲੱਸ ਵਿੱਚ ਜਾਣਗੇ, ਉਹ ਪਸ਼ੂ ਉਸਨੇ ਵੇਚਣੇ ਸ਼ੁਰੂ ਕਰਨੇ ਆ, ਉਸ ਤੋਂ ਪਹਿਲਾਂ ਉਹ ਪਸ਼ੂ ਨਹੀਂ ਵੇਚੂਗਾ, ਠੀਕ ਆ। ਸੋ ਤੁਸੀਂ ਦੇਖ ਸਕਦੇ ਵੀ ਕਿੱਡੇ ਵੱਡੇ ਪੱਧਰ ਤੇ ਉਹਨਾਂ ਨਾਲ ਠੱਗੀ ਹੋਈ ਆ। ਸੋ ਕਈ ਕਰਦੇ ਕਿ ਪਸ਼ੂ ਦੇ ਨਾਲ ਮਗਰ ਕਟਰੂ ਬਛਰੂ ਵੀ ਲਾ ਕੇ ਵੇਚ ਦਿੰਦੇ ਆ, ਕੋਈ ਵੀ ਕਟਰੂ ਬਛਰੂ ਮਗਰ ਲਾ ਦਿੰਦੇ, ਕਹਿ ਦਿੰਦੇ ਆ ਵੀ ਇਹ ਗਾਂ ਆਪਣੀ ਸੱਜਰ ਸੂਈ ਆ, ਠੀਕ ਆ। ਤੁਹਾਨੂੰ ਹੁਣ ਦੱਸਾਂਗੇ ਆਪਾਂ ਵੀ ਤੁਸੀਂ ਕੀ ਕੀ ਚੀਜ਼ਾਂ ਦੇਖਣੀਆਂ ਵਾ ਜਿਸ ਦੇ ਨਾਲ ਤੁਹਾਡੇ ਨਾਲ ਠੱਗੀ ਨਾ ਵੱਜ ਸਕੇ, ਠੀਕ ਆ ਜੀ। ਵੀਡੀਓ ਦਾ ਅੰਤ ਤੱਕ ਜ਼ਰੂਰ ਬਣੇ ਰਹਿਣਾ, ਬਹੁਤ ਹੀ ਦਿਲਚਸਪ ਵੀਡੀਓ ਹੋਣ ਵਾਲੀ ਹੈ ਜੀ।
ਜਿਸ ਤਰ੍ਹਾਂ ਤੁਸੀਂ ਫੋਟੋ ਦੇਖ ਰਹੇ ਆ, ਰੇਅਰ ਫੀਟ ਐਂਡ ਲੈਗਸ, ਇਹ ਆਪਣੀਆਂ ਗਾਂ ਦੀਆਂ ਪਿਛਲੀਆਂ ਲੱਤਾਂ ਦੀ ਫੋਟੋ ਆ, ਠੀਕ ਆ। ਤੁਸੀਂ ਗਾਂ ਲੈਣ ਮੌਕੇ ਇਹ ਗੱਲ ਫੋਟੋ ਨੂੰ ਚੰਗੀ ਤਰ੍ਹਾਂ ਦੇਖ ਲਓ ਵੀ ਇਸ ਪ੍ਰਕਾਰ ਦੀਆਂ ਲੱਤਾਂ ਹੋਣੀਆਂ ਚਾਹੀਦੀਆਂ, ਵੀ ਮਤਲਬ ਕਿ ਜਿਹੜੇ ਉਸਦੇ ਲੱਤਾਂ ਦੇ ਵਿਚਾਲਾ ਵਿੱਚੋਂ ਦੇਖੋ ਲੱਤਾਂ ਕਿੰਨੀਆਂ ਅੰਦਰ ਨੂੰ ਬੈਂਡ ਹੋਈਆਂ ਵੀ ਆ, ਥੱਲੋਂ ਖੁਰ ਬਾਹਰ ਨੂੰ ਨਿਕਲੇ ਹੋਏ ਆ, ਠੀਕ ਆ। ਸੋ ਇਸ ਦਾ ਇਹ ਮਤਲਬ ਆ ਜੋ ਇਸ ਦੀ ਗਾਂ ਦੇ ਪੈਰਾਂ ਵਿੱਚ ਦਿੱਕਤ ਹੋ ਸਕਦੀ ਜਿਸ ਦੇ ਖੁਰ ਇਸ ਤਰ੍ਹਾਂ ਹੋਣ, ਲੱਤਾਂ ਦਾ ਵਿਚਾਲੇ ਬੈਂਡ ਇਸ ਤਰ੍ਹਾਂ ਹੋਵੇ, ਠੀਕ ਆ, ਜਿਸ ਦੇ ਉੱਪਰ ਕ੍ਰਾਸ ਲੱਗਿਆ ਹੋਇਆ ਰੈੱਡ। ਸੋ ਰਾਈਟ ਤੇ ਤੁਸੀਂ ਦੇਖ ਸਕਦੇ ਜਿਸ ਦੇ ਆਪਣਾ ਹਰੇ ਨਿਸ਼ਾਨ ਦਾ ਟਿੱਕ ਮਾਰਕ ਲੱਗਾ ਵਾ, ਉਸ ਦੀਆਂ ਲੱਤਾਂ ਦੇਖੋ ਤੁਸੀਂ ਗਾਂ ਦੀਆਂ ਬੈਕ ਦੀਆਂ ਕਿੰਨੀਆਂ ਫਰੰਟ ਤੇ ਸਿੱਧੀਆਂ ਨੇ, ਠੀਕ ਆ ਜੀ। ਸੋ ਇਹ ਗੱਲ ਦਾ ਤੁਸੀਂ ਗੌਰ ਰੱਖਣੀ ਤਾਂ ਕਰਕੇ ਵੀ ਆਪਣੇ ਨਾਲ ਕੋਈ ਧੋਖਾਧੜੀ ਨਾ ਹੋ ਸਕੇ। ਥੱਲੇ ਲਿਖਿਆ ਵੀ ਆ ਸਟਰੇਟ ਹਿੰਡ ਲੈਗਸ, ਮਤਲਬ ਕਿ ਬਿਲਕੁਲ ਸਿੱਧੀਆਂ ਲੱਤਾਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ, ਗਾਂ ਦੀਆਂ। ਸੋ ਇਸ ਤੋਂ ਅੱਗੇ ਫੋਟੋ ਤੁਹਾਨੂੰ ਦਿਖਾਉਂਦੇ ਇੱਕ, ਦੇਖੋ ਰੇਅਰ ਫੀਟ ਐਂਡ ਲੈਗਸ ਜਿਹੜਾ ਸਾਈਡ ਤੋਂ ਆਪਾਂ ਦੇਖਣਾ, ਠੀਕ ਆ। ਫਸਟ ਤੇ ਦੇਖੋ ਆਪਣਾ ਕ੍ਰਾਸ ਲੱਗਿਆ ਹੋਇਆ ਵਾ। ਤੁਸੀਂ ਦੇਖੋ ਉਸ ਜਿਹੜੇ ਗਾਂ ਦੀ ਲੱਤ ਆ ਸਾਈਡ ਤੋਂ ਦੇਖੀਏ ਉਹ ਬਹੁਤ ਜ਼ਿਆਦਾ ਸਿੱਧੀ ਆ, ਟੂ ਸਟਰੇਟ ਪੋਸਟ ਲੈਗ, ਬਹੁਤ ਜ਼ਿਆਦਾ ਸਿੱਧੀ ਆ, ਠੀਕ ਆ। ਇੰਨੀ ਸਿੱਧੀ ਲੱਤ ਨਹੀਂ ਹੋਣੀ ਚਾਹੀਦੀ। ਸੋ ਮਿਡਲ ਵਾਲੀ ਦੇਖੋ ਤੁਸੀਂ ਬਹੁਤ ਜ਼ਿਆਦਾ ਉਹਦੇ ਵਿੱਚ ਬੈਂਡ ਪਿਆ ਹੋਇਆ ਲੱਤ ਵਿੱਚ, ਠੀਕ ਆ ਜੀ। ਦੇਖੋ ਉੱਪਰੋਂ ਸਿੱਧੀ, ਥੱਲੋਂ ਇੱਕਦਮ ਅੰਦਰ ਨੂੰ ਜਾ ਰਹੀ ਹੈ, ਮਤਲਬ ਕਿ ਬਹੁਤ ਜ਼ਿਆਦਾ ਮੁੜੀ ਹੋਈ ਆ। ਸੋ ਤੁਸੀਂ ਤੀਜੇ ਵਾਲੇ ਦੇਖੋ ਕਰੈਕਟ ਹੁਕਸ, ਕਰੈਕਟ ਲੱਤ ਦੇਖੋ ਤੁਸੀਂ ਉੱਪਰੋਂ ਆ ਰਹੀ ਹੈ, ਬਹੁਤ ਜ਼ਿਆਦਾ ਬੈਂਡ ਨਹੀਂ ਗਾ, ਮਾਮੂਲੀ ਜਿਹਾ ਬੈਂਡ ਆ, ਠੀਕ ਆ। ਤੁਸੀਂ ਇਹ ਸਾਰੀਆਂ ਫੋਟੋਆਂ ਸੇਵ ਵੀ ਕਰਕੇ ਰੱਖ ਸਕਦੇ ਆਪਣੀ ਗੈਲਰੀ ਵਿੱਚ, ਤੁਸੀਂ ਚੈੱਕ ਕਰਦੇ ਰਿਹਾ ਕਰੋ, ਠੀਕ ਆ ਜੀ। ਦੇਖੋ ਸਾਈਡ ਤੋਂ ਲੱਤ ਦੇਖੋ ਬਿਲਕੁਲ ਇਸ ਤਰ੍ਹਾਂ ਲੱਤਾਂ ਸਾਈਡ ਤੋਂ, ਤੇ ਜਿਹੜੀ ਪਿਛਲੀ ਫੋਟੋ ਦਿਖਾਈ ਆ ਬੈਕ ਤੋਂ ਲੱਤਾਂ ਉਸ ਤਰ੍ਹਾਂ ਹੋਣੀਆਂ ਚਾਹੀਦੀਆਂ, ਠੀਕ ਆ ਜੀ। ਇਸ ਤੋਂ ਅੱਗੇ ਆਪਾਂ ਦਿਖਾਈਏ ਫੋਟੋ ਫਰੰਟ ਲੈਗਸ ਦੇਖ ਲਓ, ਮੂਹਰਲੇ ਲੱਤਾਂ, ਠੀਕ ਆ। ਲੈਫਟ ਤੇ ਜਿਹੜਾ ਕ੍ਰਾਸ ਲੱਗਾ ਹੋਇਆ ਵਾ, ਲੱਤਾਂ ਦੇਖੋ ਜੀ ਵਿਚਾਲੋਂ ਗੋਡਿਆਂ ਤੋਂ ਕਿੰਨੀਆਂ ਅੰਦਰ ਨੂੰ ਬੈਂਡ ਹੋਈਆਂ ਨੇ, ਥੱਲੋਂ ਜਿਹੜੇ ਖੁਰ ਆ ਉਹ ਬਾਹਰ ਨੂੰ ਨਿਕਲੇ ਹੋਏ ਨੇ, ਠੀਕ ਆ। ਤੁਸੀਂ ਦੇਖ ਸਕਦੇ ਸਾਹਮਣੇ ਨਾ, ਮਤਲਬ ਕਿ ਇਹਦੇ ਜਿਹੜੇ ਅਗਲੇ ਖੁਰ ਮੂਹਰਲੇ ਖੁਰ ਰਹਿਣਗੇ ਥੱਲੋਂ, ਉਹਨਾਂ ਵਿੱਚ ਵੀ ਦਿੱਕਤ ਆ ਸਕਦੀ ਆ। ਸੋ ਤੁਸੀਂ ਸੈਕਿੰਡ ਫੋਟੋ ਦੇਖ ਸਕਦੇ ਨਾਲ ਵਾਲੀ, ਉਹਦੇ ਵਿੱਚ ਲੱਤਾਂ ਦੇਖੋ ਬਿਲਕੁਲ ਸਟਰੇਟ ਆ। ਸੋ ਜਿਹੜੇ ਖੁਰ ਆ ਉਹ ਵੀ ਬਾਹਰ ਨੂੰ ਨਹੀਂ ਨਿਕਲੇ ਹੋਏ, ਠੀਕ ਆ ਜੀ। ਇਹ ਬਿਲਕੁਲ ਸਹੀ ਲੱਤਾਂ ਹੋਣਗੀਆਂ ਇਸ ਪ੍ਰਕਾਰ ਦੀਆਂ, ਜਿਸ ਦੀਆਂ ਲੱਤਾਂ ਹੋਣਗੀਆਂ, ਠੀਕ ਆ ਜੀ, ਗਾਂ ਦੀਆਂ। ਸੋ ਤੁਸੀਂ ਇਸ ਗੱਲ ਦਾ ਵੀ ਖਾਸ ਗੌਰ ਰੱਖਣਾ, ਮਗਰਲੇ ਲੱਤਾਂ ਤੇ ਇਹ ਹੋ ਗਈਆਂ ਮੂਹਰਲੇ ਲੱਤਾਂ, ਠੀਕ ਆ ਜੀ। ਹੁਣ ਜੇ ਆਪਾਂ ਖੁਰ ਦੀ ਗੱਲ ਕਰੀਏ, ਜਿਹੜਾ ਖੁਰ ਆ ਦੇਖੋ ਉੱਪਰ ਵਾਲੀ ਫੋਟੋ ਤੇ ਕ੍ਰਾਸ ਲੱਗਿਆ ਹੋਇਆ ਵਾ, ਜਿਹੜਾ ਖੁਰ ਆ ਉਹ ਥੱਲੇ ਨੂੰ ਦੇਖੋ ਜ਼ਿਆਦਾ ਲੰਬਾ ਵਾ, ਠੀਕ ਆ ਜੀ। ਸੋ ਉੱਪਰੋਂ ਜਿਹੜਾ ਹੈਗਾ ਵਾ ਉਹ ਜ਼ਿਆਦਾ ਬੈਂਡ ਹੋਣ ਦੇ ਕਾਰਨ ਦੇਖੋ ਉੱਪਰ ਇਸੇ ਆਪਣਾ ਖੁਰ ਦੇ ਮਗਰ ਨਹੁੰ ਹੁੰਦਾ ਵਾ, ਉਸ ਤੋਂ ਥੱਲੇ ਜ਼ਿਆਦਾ ਗੋਲਾਈ ਵਿੱਚ ਬੈਂਡ ਆ ਤੇ ਅੱਗੇ ਨੂੰ ਜ਼ਿਆਦਾ ਵਧਵਾਂ ਖੁਰ ਆ ਰਿਹਾ, ਠੀਕ ਆ ਜੀ। ਸੋ ਥੱਲੇ ਵਾਲੀ ਫੋਟੋ ਤੁਸੀਂ ਦੇਖ ਸਕਦੇ ਆ ਕਰੈਕਟ ਜਿੱਥੇ ਠਿੱਕ ਲੱਗਾ ਹੋਇਆ ਵਾ, ਉਸ ਤੋਂ ਤੁਸੀਂ ਖੁਰ ਦੇਖੋ, ਤੁਹਾਨੂੰ ਬਣਤਰ ਤੋਂ ਖੁਦ ਪਤਾ ਲੱਗ ਸਕਦਾ ਵਾ ਕਿ ਇਸ ਵਿੱਚ ਕੀ ਦੋਨਾਂ ਦੇ ਆਪਸ ਵਿੱਚ ਫਰਕ ਆ, ਠੀਕ ਆ ਜੀ। ਸੋ ਆਪਾਂ ਇਸ ਤੋਂ ਅੱਗੇ ਦੇਖੀਏ, ਆਪਾਂ ਜੀ ਹੁਣ ਇਸ ਤੋਂ ਅੱਗੇ ਦੇਖੀਏ ਜੀ, ਉੱਪਰ ਵਾਲੀ ਫੋਟੋ ਤੇ ਦੇਖੋ ਜੀ ਕ੍ਰਾਸ ਲੱਗਿਆ ਹੋਇਆ ਵਾ, ਥੱਲੇ ਵਾਲੀ ਫੋਟੋ ਤੇ ਟਿੱਕ ਮਾਰਕ ਲੱਗਿਆ ਹੋਇਆ, ਠੀਕ ਆ। ਇਸ ਦੇ ਵਿੱਚ ਕੀ ਫਰਕ, ਕੀ ਤਬਦੀਲੀ ਦੀ ਕੀ ਆ? ਜਿਹੜੀ ਉੱਪਰ ਵਾਲੀ ਫੋਟੋ ਦੇਖੋ ਤੁਸੀਂ, ਉਹਦੇ ਗਾਂ ਦੇ ਜਿਹੜੇ ਵਿਚਾਲਿਓਂ ਢੂਈ ਦੀ ਲਮਕ ਆ, ਠੀਕ ਆ ਜੀ। ਲੈਫਟ ਵਾਲੀ ਫੋਟੋ ਦੇਖੋ, ਵਿਚਾਲੋਂ ਝੁਕੀ ਹੋਈ ਆ ਥੱਲੇ ਨੂੰ ਗਾਂ, ਠੀਕ ਆ ਜੀ, ਧਿਆਨ ਨਾਲ ਦੇਖੋ। ਤੇ ਜਿਹੜੀ ਸੈਕਿੰਡ ਵਾਲੀ ਫੋਟੋ ਨਾਲ ਦੀ ਆ, ਉਸ ਦੇ ਵਿੱਚ ਤੁਸੀਂ ਗਾਂ ਦਾ ਦੇਖੋ, ਉੱਪਰੋਂ ਰੀੜ੍ਹ ਦੀ ਹੱਡੀ ਬਿਲਕੁਲ ਸਟਰੇਟ ਆ ਤੇ ਥੱਲੋਂ ਲੇਵਾ ਵੀ ਤੁਸੀਂ ਦੇਖ ਸਕਦੇ ਆ ਕਿਸ ਪ੍ਰਕਾਰ ਉਸਦਾ ਮਾਸ ਥੱਲੇ ਨੂੰ ਲੇਵੇ ਕੋਲੋਂ ਆਇਆ ਹੋਇਆ, ਠੀਕ ਆ। ਤੁਸੀਂ ਇਹਨਾਂ ਦੋਨਾਂ ਫੋਟੋਆਂ ਦਾ ਕੰਪੇਅਰ ਕਰ ਸਕਦੇ ਆ ਉਸ ਵਿੱਚ। ਤੇ ਥੱਲੇ ਵਾਲੀ ਫੋਟੋ ਦੇਖੋ ਜੀ, ਗਾਂ ਦਾ ਜਿਹੜਾ ਲੈਫਟ ਵਾਲੀ ਫੋਟੋ ਆ, ਉਸ ਦਾ ਦੇਖੋ ਲੇਵੇ ਦੇ ਉੱਪਰ ਢਿੱਡ ਜਿਹਾ ਵਾ ਕਿਸ ਤਰ੍ਹਾਂ ਲਮਕਿਆ ਹੋਇਆ ਥੱਲੇ ਨੂੰ, ਠੀਕ ਆ ਜੀ। ਸੋ ਤੁਸੀਂ ਰਾਈਟ ਵਾਲੀ ਫੋਟੋ ਦੇਖ ਸਕਦੇ ਆ, ਥੱਲੇ ਨੂੰ ਨਹੀਂ ਲਮਕਿਆ ਹੋਇਆ, ਸਾਈਡ ਨੂੰ ਗਿਆ ਹੋਇਆ ਵਾ। ਤੇ ਲੱਤਾਂ ਵੀ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਪਰਫੈਕਟ ਨੇ। ਇਹ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ ਜਦੋਂ ਤੁਸੀਂ ਪਸ਼ੂ ਨੂੰ ਮੁੱਲ ਲੈਣਾ ਵਾ, ਠੀਕ ਆ। ਇਸ ਤੋਂ ਅੱਗੇ ਆਪਾਂ ਦਿਖਾਉਂਦੇ ਤੁਹਾਨੂੰ ਫੋਟੋ ਇੱਕ ਹੋਰ। ਇਸ ਤੋਂ ਅੱਗੇ ਦੇਖੋ ਜੀ, ਉੱਪਰ ਲਿਖੋ ਲਿਖਿਆ ਡੇਅਰੀ ਸਟਰੈਂਥ। ਲੈਫਟ ਵਾਲੀ ਫੋਟੋ ਦੇਖੋ ਜੀ, ਪੂਅਰ ਡੇਅਰੀ ਕਰੈਕਟਰ। ਰਾਈਟ ਵਾਲੀ ਫੋਟੋ ਦੇਖੋ ਜੀ, ਐਕਸੀਲੈਂਟ ਡੇਅਰੀ ਕਰੈਕਟਰ। ਮਤਲਬ ਕਿ ਤੁਸੀਂ ਉਸ ਜਿਹੜੀ ਵੱਛੀ ਦਾ ਤੁਸੀਂ ਬਣਤਰ ਦੇਖ ਸਕਦੇ ਆ, ਪਿੱਛੋਂ ਭਾਰੀ, ਅੱਗੇ ਨੂੰ ਜੋ ਧੌਣ ਵੱਲ ਨੂੰ ਜਾ ਰਹੀ ਆ, ਪਤਲੀ ਪਤਲੀ ਹੋ ਰਹੀ ਆ। ਤੇ ਜਿਹੜੀ ਉਸ ਦੀ ਗਰਦਨ, ਰਾਈਟ ਵਾਲੀ ਫੋਟੋ ਦੀ ਦੇਖੋ ਕਿੰਨੀ ਉੱਚੀ ਗਰਦਨ ਆ ਬੱਚੇ ਦੀ, ਦੇਖੋ ਆਪਾਂ ਨੂੰ ਦੇਖੇ ਪਤਾ ਲੱਗ ਰਿਹਾ। ਲੈਫਟ ਵਾਲੀ ਦੇਖੋ, ਭਾਰੀ ਹੈ, ਪਿੱਛੋਂ ਅੰਦਰ ਨੂੰ ਜਾਂਦੀ ਜਾਂਦੀ ਉਨੀ ਭਾਰੀ ਨਹੀਂ ਹੈ ਤੇ ਗਰਦਨ ਦਾ ਝੁਕਾਅ ਵੀ ਥੱਲੇ ਨੂੰ ਹੈ, ਠੀਕ ਆ। ਇਹਨਾਂ ਦੋਨਾਂ ਵਿੱਚ ਫਰਕ ਤੁਹਾਨੂੰ ਆਸਾਨੀ ਨਾਲ ਨਜ਼ਰ ਆ ਸਕਦਾ, ਠੀਕ ਹੈ ਜੀ। ਸੋ ਥੱਲੇ ਵਾਲੀ ਫੋਟੋ ਦੇਖੋ ਜੀ, ਚੈਸਟ ਦੀ ਜਿਹੜੀ ਵਿਡਥ ਆ, ਠੀਕ ਆ, ਉਸ ਨੂੰ ਦੇਖੋ, ਉਸ ਦਾ ਕਿੰਨਾ ਥੱਲੇ ਨੂੰ ਲਮਕਦੀ ਹੋਈ ਨਜ਼ਰ ਆ ਰਹੀ ਆ। ਲੈਫਟ ਵਾਲੀ ਦੇਖੋ, narrow between front legs, narrow chest। ਜਿਹੜੀ ਚੈਸਟ ਆ ਉਹ ਨੈਰੋ ਆ, ਠੀਕ ਆ ਜੀ, ਅੰਦਰ ਨੂੰ ਦਬੀ ਹੋਈ ਆ ਜਿਸ ਨੂੰ ਆਪਾਂ ਕਹਿ ਸਕਦੇ ਆ। ਸੋ ਜਿਹੜੀ ਰਾਈਟ ਵਾਲੀ ਦੇਖੋ ਜੀ, ਵਾਈਡ ਚੈਸਟ ਫਲੋਰ, ਮਤਲਬ ਕਿ ਚੌੜੀ ਚੈਸਟ ਆ ਉਸਦੀ ਤੇ ਥੱਲੇ ਨੂੰ ਲਮਕਵੀਂ ਚੈਸਟ ਆ, ਠੀਕ ਹੈ ਜੀ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਜੀ ਪਸ਼ੂ ਨੂੰ ਮੁੱਲ ਲੈਣ ਵਕਤ, ਠੀਕ ਹੈ ਜੀ। ਇਸ ਤੋਂ ਅੱਗੇ ਦੇਖ ਲਓ ਫਰੇਮ ਰੰਪ ਸਲੋਪ, ਠੀਕ ਆ, ਜੱਜ ਡੇਅਰੀ ਕੈਟਲ ਕਹਿ ਦਿੰਦੇ ਆ। ਸਲੀਪ ਜਿਹੜੀ ਪਹਿਲੀ ਫੋਟੋ ਦੇਖੋ ਜੀ, ਜਿਹਦੇ ਕ੍ਰਾਸ ਲੱਗਾ ਹੋਇਆ ਵਾ, steep slope from hooks in pins। ਦੇਖੋ ਤੁਹਾਨੂੰ ਨਜ਼ਰ ਆ ਰਿਹਾ ਜਿਹੜਾ ਪਿਛਲਾ ਹੱਡ ਆ ਤੇ ਉਸ ਦਾ ਜਿਹੜਾ ਮੂਹਰਲਾ ਹੱਡ ਆ, ਹਨਾ, ਜਿਹਨੂੰ ਆਪਾਂ ਤੁਸੀਂ ਸਾਹਮਣੇ ਦੇਖ ਸਕਦੇ ਆ ਕ੍ਰਾਸ ਲੱਗਾ ਲਾਈਨ ਲੱਗੀ ਹੋਈ ਆ, ਉਹਨਾਂ ਦੋਨਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਫਰਕ ਵੀ ਮੂਹਰਲਾ ਉਹ ਜ਼ਿਆਦਾ ਉੱਪਰਲਾ, ਜਿਹੜਾ ਥੱਲੇ ਵਾਲਾ ਉਹ ਜ਼ਿਆਦਾ ਨੀਵਾਂ ਵਾ, ਠੀਕ ਆ ਜੀ। ਸੋ ਵਿਚਾਲੇ ਦੀ ਫੋਟੋ ਤੁਸੀਂ ਦੇਖ ਸਕਦੇ, ਜਿਹੜਾ ਮਗਰਲਾ ਹੱਡ ਆ ਉਹ ਉੱਚਾ ਵਾ, ਜਿਹੜਾ ਮੂਹਰਲਾ ਉਹ ਨੀਵਾਂ ਵਾ, ਠੀਕ ਆ। ਇਹ ਵੀ ਤੁਸੀਂ ਦੇਖ ਸਕਦੇ ਆ। ਜਿਹੜੀ ਤੀਜੀ ਫੋਟੋ ਆ ਉਹ ਦੇਖੋ, ਮਗਰਲਾ ਥੋੜ੍ਹਾ ਜਿਹਾ ਨੀਵਾਂ ਬਟ ਬਹੁਤ ਜ਼ਿਆਦਾ ਨੀਵਾਂ ਨਹੀਂ ਹੈਗਾ, ਠੀਕ ਹੈ ਜੀ। ਨੀਅਰਲੀ ਲੈਵਲ ਆਪਾਂ ਕਹਿ ਸਕਦੇ ਹਾਂ। ਇਸ ਪ੍ਰਕਾਰ ਦਾ ਇਸ ਦੀ ਬਣਤਰ ਹੋਣੀ ਚਾਹੀਦੀ ਹੈ ਕਿਸੇ ਵੀ ਪਸ਼ੂ ਦੀ, ਠੀਕ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਹਾਂ ਜੀ, ਦੇਖੋ ਉਸ ਦਾ ਜਿਹੜਾ ਰੀੜ੍ਹ ਦੀ ਹੱਡੀ ਦੀ ਬਣਤਰ ਨੇ ਦਿਖਾਈ ਹੋਈ ਆ। ਜਿਹੜੀ ਕਿ ਲੈਫਟ ਵਾਲੀ ਗਾਂ ਵਾ, ਉਹਦੀ ਦੇਖੋ ਰੀੜ੍ਹ ਦੀ ਹੱਡੀ ਜਿਹੜੀ ਇਹ ਵਿਚਾਲੋਂ ਕਿੰਨੀ ਥੱਲੇ ਨੂੰ ਝੁਕੀ ਹੋਈ ਆ। ਜੋ ਰਾਈਟ ਵਾਲੀ ਗਾਂ ਹੈ ਉਸ ਦੀ ਦੇਖੋ ਰੀੜ੍ਹ ਦੀ ਹੱਡੀ ਬਿਲਕੁਲ ਸਟਰੇਟ ਹੈ, ਠੀਕ ਆ ਜੀ। ਇਸ ਗੱਲ ਦਾ ਤੁਸੀਂ ਖਾਸ ਖਾਸ ਧਿਆਨ ਰੱਖਣਾ ਵਾ। ਸੋ ਜੇ ਆਪਾਂ ਥੱਲੇ ਵਾਲਾ ਦੇਖ ਸਕਦੇ ਹਾਂ, ਜਿਹੜਾ ਉਸਦਾ ਲੈਫਟ ਵਾਲੀ ਫੋਟੋ ਆ, ਉਸਦਾ ਜੀ ਨੈਰੋ ਰੈਂਪ ਆ, ਠੀਕ ਆ ਜੀ। ਜਿਹੜੀਆਂ ਉਸ ਦੀਆਂ ਹੁੱਕਾਂ ਜਿਹਨੂੰ ਆਪਾਂ ਕਹਿ ਕਹਿ ਦਿੰਦੇ ਆ, ਉਹ ਜ਼ਿਆਦਾ ਹੀ ਅੰਦਰ ਨੂੰ ਨੇ, ਆਪਾਂ ਦੇਖ ਸਕਦੇ ਹਾਂ ਉਸ ਦੀ ਜਿਹੜੀ ਚੌੜਾਈ ਹੈ ਉਹ ਘੱਟ ਹੈ। ਜੋ ਰਾਈਟ ਵਾਲੀ ਫੋਟੋ ਹੈ, ਉਸ ਦਾ ਵੈਰੀ ਵਾਈਡ ਰੰਪ ਆ, ਮਤਲਬ ਕਿ ਬਿਲਕੁਲ ਸਹੀ ਪਰਫੈਕਟ ਆ, ਠੀਕ ਆ ਜੀ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣੀ ਆ, ਉਸ ਜਿਹੜੀ ਮਗਰਲੀਆਂ ਹੁੱਕਾਂ ਦੋਨੇ ਉਹ ਚੌੜੀਆਂ ਤੇ ਬਿਲਕੁਲ ਦਰੁਸਤ ਹੋਣੀਆਂ ਚਾਹੀਦੀਆਂ ਨੇ, ਠੀਕ ਆ ਜੀ। ਇਸ ਤੋਂ ਅੱਗੇ ਆ ਗਈ ਜੀ ਆਪਣੇ ਲੇਵੇ ਦੀ ਪਹਿਚਾਣ ਕਿਸ ਤਰ੍ਹਾਂ ਕਰਨੀ ਆ, ਅਡਰ ਦੀ ਕਨਫਰਮੇਸ਼ਨ, ਠੀਕ ਆ ਜੀ। ਸੋ ਜੋ ਲੈਫਟ ਵਾਲੀ ਫੋਟੋ ਹੈ, ਉਸ ਦਾ ਤੁਸੀਂ ਲੇਵਾ ਦੇਖੋ, ਜੋ ਉਸਦੇ ਥਣ ਨੇ, ਠੀਕ ਆ ਜੀ, ਕਿਸ ਪ੍ਰਕਾਰ ਨੇ, ਮਤਲਬ ਕਿ ਲਮਕਵਾਂ ਲੇਵਾ ਇਹ ਹੈਗਾ ਇੱਕ ਤਰ੍ਹਾਂ ਦਾ। ਜੋ ਰਾਈਟ ਵਾਲਾ ਹੈ ਦੇਖੋ, ਸਟਰੋਂਗ ਮੀਡੀਅਨ ਸਸਪੈਂਸਰੀ ਲਿਗਾਮੈਂਟ, ਮਤਲਬ ਕਿ ਇੱਕ ਤਾਂ ਹੈ ਫਿਕਸ ਚੱਡੇ ਵਾਲਾ, ਇੱਕ ਦੇਖੋ ਉਹਦੇ ਵਿਚਾਲੇ ਜੋ ਲਾਈਨ ਜਾ ਰਹੀ ਆ, ਇਹ ਫਿਕਸ ਚੱਡੇ ਵਾਲੇ ਲੇਵੇ 'ਚ ਹੀ ਹੁੰਦੀ ਹੈ ਤਕਰੀਬਨ। ਸੋ ਤੁਸੀਂ ਉਸ ਗੱਲ ਦਾ ਖਾਸ ਖਿਆਲ ਰੱਖਣਾ, ਜੋ ਲੈਫਟ ਵਾਲੀ ਹੈ ਉਸ ਨੂੰ ਲੇਵੇ ਦੀਆਂ ਜ਼ਿਆਦਾ ਪਰੇਸ਼ਾਨੀਆਂ, ਦਿੱਕਤਾਂ ਆ ਸਕਦੀਆਂ ਨੇ। ਸੋ ਜਦੋਂ ਆਪਾਂ ਵੇਖਿਆ ਜੇ ਥਣਾਂ ਦੀ ਬਣਤਰ ਕਿਸ ਤਰ੍ਹਾਂ ਹੋਣੀ ਚਾਹੀਦੀ ਆ, ਜੋ ਲੈਫਟ ਵਾਲੀ ਆ ਉਸਦੇ ਦੇਖੋ ਮੂਹਰਲੇ ਥਣ ਕਿੰਨੀ ਦੂਰ ਆ, ਮਗਰਲੇ ਥਣ ਮਤਲਬ ਕਿ ਚੌੜਾਈ ਵਾਸਤੇ ਆਪਾਂ ਕਹਿ ਸਕਦੇ ਹਾਂ ਵਾਈਡ, ਕਿੰਨੇ ਵਾਈਡ ਨੇ ਮੂਹਰਲੇ, ਸੋ ਮਗਰਲੇ ਉਨੇ ਨਹੀਂ ਗੇ। ਜੋ ਰਾਈਟ ਵਿਚਾਲੇ ਦੀ ਫੋਟੋ ਹੈ, ਮਿਡਲ ਵਾਲੀ ਹੈ ਨਾ, ਉਸ ਦੇ ਜੋ ਥਣ ਨੇ ਬਿਲਕੁਲ ਨੇੜੇ ਨੇੜੇ ਆਪਸ ਵਿੱਚ ਜੁੜੇ ਹੋਏ ਨੇ, ਮਤਲਬ ਕਿ ਸਹੀ ਨਹੀਂ। ਜੋ ਥਰਡ ਵਾਲੀ ਫੋਟੋ ਆ, ਸੈਂਟਰਲੀ ਪਲੇਸਡ ਟੀਟਸ, ਮਤਲਬ ਕਿ ਥਣ ਬਿਲਕੁਲ ਪਰਫੈਕਟ ਨੇ। ਦੇਖੋ ਮੂਹਰਲੇ ਥਣ ਵਿਡਥ ਨੇ ਮਗਰਲੇ ਨਾਲੋਂ, ਬਟ ਓਨੇ ਜ਼ਿਆਦਾ ਨਹੀਂ ਗੇ, ਬਿਲ ਬਿਲਕੁਲ ਪਰਫੈਕਟ ਸ਼ੇਪ ਵਿੱਚ ਨੇ, ਮਤਲਬ ਕਿ ਚੋਣ ਵਾਸਤੇ ਆਸਾਨੀ ਨਾਲ ਚੋਈ ਜਾ ਸਕਦੇ ਤੇ ਮਿਲਕਿੰਗ ਸਪੀਡ ਵੀ ਇਸ ਦੀ ਚੰਗੀ ਹੋਊਗੀ, ਠੀਕ ਹੈ ਜੀ। ਇਸ ਤੋਂ ਅੱਗੇ ਆਪਾਂ ਦੇਖ ਸਕਦੇ ਵੀ ਲੇਵੇ ਦੀ ਬਣਤਰ ਕਿਸ ਪ੍ਰਕਾਰ ਹੋਣੀ ਚਾਹੀਦੀ ਹੈ, ਅਡਰ ਕਨਫਰਮੇਸ਼ਨ ਫੋਰ ਅਡਰ ਕਿਸ ਤਰ੍ਹਾਂ ਹੋਣਾ ਚਾਹੀਦਾ। ਲੈਫਟ ਵਾਲੀ ਫੋਟੋ ਦੇਖੋ ਜੀ, ਉੱਪਰਲੀ ਜੋ ਲੇਵਾ ਹੈ ਮੂਹਰਲੋਂ ਅੱਗੇ ਤੋਂ ਗੋਲਾਈ ਵਿੱਚ ਹੈ, ਠੀਕ ਹੈ ਜੀ, ਗੋਲਾਈ ਵਿੱਚ ਨਹੀਂ ਹੋਣਾ ਚਾਹੀਦਾ। ਸੋ ਇਹ ਇੱਕ ਸਮੱਸਿਆ ਦਾ ਕਾਰਨ ਬਣ ਸਕਦਾ ਵਾ। ਜੋ ਰਾਈਟ ਵਾਲੀ ਫੋਟੋ ਤੁਸੀਂ ਦੇਖ ਸਕਦੇ ਆ, moderately long with tight attachment, ਮਤਲਬ ਇੱਕ ਤਾਂ ਲੇਵਾ ਇਸ ਨਾਲ ਟਾਈਟ ਹੋਊਗਾ, ਠੀਕ ਆ ਜੀ। ਸੋ ਤੁਸੀਂ ਦੇਖ ਸਕਦੇ ਹੋ ਉਸਨੂੰ ਲੰਬਾ ਹੋਣਾ ਚਾਹੀਦਾ, ਲੌਂਗ ਮਤਲਬ ਕਿ ਲੰਬਾ ਹੋਣਾ ਚਾਹੀਦਾ, ਟਾਈਟ ਹੋਣਾ ਚਾਹੀਦਾ ਅਟੈਚਮੈਂਟ। ਸੋ ਜੇ ਥੱਲੇ ਵਾਲੀ ਫੋਟੋ ਦੇਖ ਸਕਦੇ ਆਪਾਂ, ਅੰਡਰ ਕਨਫਰਮੇਸ਼ਨ ਅਡਰ ਡੈਪਥ, ਮਤਲਬ ਕਿ ਡੈਪਥ ਕਿੰਨੀ ਹੈ ਉਸਦੀ। ਸੋ ਜੇ ਆਪਾਂ ਲੈਫਟ ਵਾਲੀ ਫੋਟੋ ਦੇਖੀਏ, ਅਡਰ ਫਲੋਰ ਟੂ ਡੀਪ, ਮਤਲਬ ਕਿ ਥੱਲੇ ਨੂੰ ਜ਼ਿਆਦਾ ਲਮਕਿਆ ਹੋਇਆ ਲੇਵਾ ਵਾ, ਠੀਕ ਹੈ, ਜਿਵੇਂ ਕਿ ਪਹਿਲਾਂ ਆਪਾਂ ਦੱਸ ਕੇ ਹਟੇ ਹਾਂ। ਸੋ ਜੇ ਆਪਾਂ ਰਾਈਟ ਵਾਲੀ ਫੋਟੋ ਦੇਖੀਏ, udder floor well above hooks, ਮਤਲਬ ਕਿ ਜੋ ਉਸ ਦੀਆਂ ਲੱਤਾਂ ਹੁੰਦੀਆਂ ਨੇ ਪਿਛਲੀਆਂ, ਉਸ ਦੀਆਂ ਜੋ ਜਿੱਥੋਂ ਆਪਾਂ ਲੱਤ ਉਹਨੇ ਮੁੜਨੀ ਹੁੰਦੀ ਹੈ ਗਾਂ ਨੇ, ਉਸ ਤੋਂ ਉੱਪਰ ਉੱਪਰ ਲੇਵਾ ਹੋਣਾ ਚਾਹੀਦਾ ਵਾ, ਉਹ ਬਿਲਕੁਲ ਪਰਫੈਕਟ ਮੰਨਿਆ ਜਾਂਦਾ ਵਾ। ਜੋ ਲੈਫਟ ਵਾਲੀ ਫੋਟੋ ਤੁਸੀਂ ਦੇਖ ਸਕਦੇ ਆ, ਉਸ ਦਾ ਲੇਵਾ ਲੱਤਾਂ ਦੇ ਵਿਚਾਲੇ ਨਾਲੋਂ, ਹੁਕਸ ਨਾਲੋਂ ਨੀਵਾਂ ਹੋ ਚੁੱਕਿਆ ਵਾ, ਤੁਸੀਂ ਦੇਖ ਸਕਦੇ ਆ ਸਾਨੀ। ਉਸ ਵਿੱਚ ਮਸਟੈਟਸ ਦਾ ਵੀ ਰੋਗ ਬਣ ਸਕਦਾ, ਜੋ ਉੱਥੇ ਲੇਵੇ ਵਿੱਚ ਇਨਫੈਕਸ਼ਨ ਵੀ ਆ ਸਕਦੀ ਹੈ। ਕਈ ਵਾਰ ਪੈ- ਪਸ਼ੂ ਨੇ ਉੱਠਣਾ ਹੁੰਦਾ, ਉੱਠਣ ਵਕਤ ਉਸ ਦਾ ਪੈਰ ਵੀ ਧਰਿਆ ਜਾ ਸਕਦਾ ਥਣ ਉੱਪਰ, ਜਿਸ ਨਾਲ ਉਸ ਨੂੰ ਬਲੱਡ ਜਾਂ ਕੋਈ ਕਿਸੇ ਪ੍ਰਕਾਰ ਦਾ ਜ਼ਖਮ ਹੋ ਸਕਦਾ। ਸੋ ਰਾਈਟ ਵਾਲਾ ਲੇਵਾ ਬਿਲਕੁਲ ਪਰਫੈਕਟ ਤੇ ਸਹੀ ਹੈ, ਠੀਕ ਹੈ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਪਸ਼ੂ ਨੂੰ ਖਰੀਦਣ ਮੌਕੇ ਆਪਾਂ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਵਾ, ਠੀਕ ਹੈ ਜੀ। ਸੋ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।